ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੇ ਮਹੱਲਾ ਪਹਿਲਾ, ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਿਉ ਡਰਤ ਹੈ ਆਪਣਾ ਕੈਸਿਉ ਕਰੇ ਪੁਕਾਰ। ਦੁਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਜਿਉ ਡਰਤ ਹੈ ਆਪਣਾ ਕੈਸਿਉ ਕਰੇ ਪੁਕਾਰ। ਦੁਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਾਤਾਰ। ਰਹਾਉ। ਅਨਦਿਨ ਸਾਹਿਬ ਸੇਵਿਐ ਅੰਤ ਛਡਾਏ ਸੋਏ। ਸੁਨ ਸੁਨ ਮੇਰੀ ਕਾਮਨੀ ਪਾਰ ਉਤਾਰਾ ਹੋਏ। ਦਿਆਲ ਤੇਰਾ ਨਾਮ ਤਰਾ ਸਦ ਕੁਰਬਾਨ ਜਾਉ। ਰਹਾਉ। ਸਰਬੰਗ ਸਾਚਾ ਏਕ ਹੈ, ਦੂਜਾ ਨਾਹੀ ਕੋਏ। ਤਾ ਕੀ ਸੇਵਾ ਸੋ ਕਰੇ ਜਾਂ ਕੋ ਨਦਰ ਕਰੇ। ਤੁਧ ਬਾਝ ਪਿਆਰੇ ਕੇ ਵਰਹਾ ਸਾ ਵਡਿਆਈ ਦੇ। ਜਿਤ ਨਾਮ ਤੇਰੇ ਲਾਗ ਰਹਾ ਦੂਜਾ ਨਾਹੀ ਕੋਏ। ਜਿਸ ਆਗੈ ਪਿਆਰੇ ਜਾਏ ਕਹਾ। ਰਹਾਉ। ਸੇਵੇ ਸਾਹਿਬ ਆਪਣਾ ਅਵਰ ਨ ਜਾਚੋ ਕੋਏ। ਨਾਨਕ ਤਾ ਕਾ ਦਾਸ ਹੈ ਬਿੰਦ ਬਿੰਦ ਚੁਕ ਚੁਕ ਹੋਏ।
ਸਾਹਿਬ ਤੇਰੇ ਨਾਮ ਬਿਟੋ ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਬਿਟੋ ਬਿੰਦ ਬਿੰਦ ਚੁਖ ਚੁਖ ਹੋਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਪਾਠ ਆਪ ਜੀ ਨੇ ਬੜੇ ਹੀ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਧਨਾਸਰੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਸੱਠ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ ਦਾਸ ਅਕਸਰ ਬੇਨਤੀ ਕਰਦਾ ਹੁੰਦਾ, ਜਦੋਂ ਆਪਾਂ ਸਾਰੇ ਰਲ ਮਿਲ ਕੇ ਅਰਦਾਸਾਂ ਕਰਦੇ ਹਾਂ ਨਾ, ਹਰ ਕੋਈ ਆਪਣੀ ਆਪਣੀ ਅਰਦਾਸ ਲੈ ਕੇ ਆਉਂਦਾ ਤੇ ਅਰਦਾਸ ਤੋਂ ਬਾਅਦ ਵਿੱਚ ਜਦੋਂ ਹੁਕਮਨਾਮਾ ਆਉਂਦਾ ਨਾ, ਤੇ ਉਸ ਨੂੰ ਇੰਨਾ ਕੁ ਪਿਆਰ ਦੇਣਾ, ਉਹਦੀ ਇੰਨੀ ਕੁ ਕਦਰ ਕਰਨੀ, ਸਮਝ ਲੈਣਾ ਕਿ ਉਹ ਹੁਕਮਨਾਮੇ ਦੇ ਰੂਪ ਵਿੱਚ ਸਤਿਗੁਰਾਂ ਨੇ ਸਾਡੀ ਝੋਲੀ 'ਚ ਦਾਤ ਪਾਈ ਹੈ। ਜੋ ਕੁਝ ਆਪਾਂ ਅਰਦਾਸ ਵਿੱਚ ਮੰਗਿਆ, ਉਹ ਕੁਝ ਸਤਿਗੁਰਾਂ ਸਾਨੂੰ ਹੁਕਮਨਾਮੇ ਦੇ ਰਾਹੀਂ ਦਿੱਤਾ। ਲਓ ਫਿਰ ਪੰਜ ਕੁ ਮਿੰਟ ਵਿੱਚ ਅੱਜ ਦੇ ਹੁਕਮਨਾਮੇ ਦੇ ਆਪਾਂ ਦਰਸ਼ਨ ਕਰੀਏ। ਧਨਾਸਰੀ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ। ਅੱਜ ਦਾ ਪਾਵਨ ਸ਼ਬਦ ਜਿਵੇਂ ਪਹਿਲਾਂ ਬੇਨਤੀ ਕੀਤੀ, ਰਾਗ ਧਨਾਸਰੀ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਪਹਿਲੇ ਘਰ ਵਿੱਚ ਗਾਣ ਦੀ ਹਦਾਇਤ ਦਿੱਤੀ ਹੈ ਔਰ ਚਾਰ ਪਦਿਆਂ ਵਾਲਾ ਇਹ ਸ਼ਬਦ ਹੈ। ਇੱਕ ਓੰਕਾਰ, ਉਹ ਪਰਮਾਤਮਾ ਇੱਕ ਹੈ, ਉਹੀ ਪੈਦਾ ਕਰਨ ਵਾਲਾ, ਉਹੀ ਪਾਲਣ ਵਾਲਾ, ਉਹੀ ਸਮੇਟਣ ਵਾਲਾ। ਸਤਨਾਮ, ਉਹਦਾ ਨਾਮ ਸਦੀਵੀ ਹੋਂਦ ਵਾਲਾ। ਕਰਤਾ, ਉਹ ਸਭ ਕੁਝ ਕਰਨ ਵਾਲਾ, ਲੇਕਿਨ ਉਹਦੀ ਵਿਸ਼ੇਸ਼ਤਾ ਕੀ ਹੈ? ਉਹ ਪੁਰਖ ਹੈ, ਉਹ ਆਪਣੀ ਕਿਰਤ ਦੇ ਵਿੱਚ ਪੂਰਿਆ ਹੋਇਆ। ਨਿਰਭਉ, ਉਹ ਪਰਮਾਤਮਾ ਕਿਸੇ ਤੋਂ ਡਰਦਾ ਨਹੀਂ। ਨਿਰਵੈਰ, ਉਸ ਪਰਮਾਤਮਾ ਨੂੰ ਕਿਸੇ ਨਾਲ ਕੋਈ ਵੈਰ ਨਹੀਂ, ਕਿਉਂਕਿ ਸਾਰਾ ਸੰਸਾਰ ਉਸੇ ਦਾ ਪੈਦਾ ਕੀਤਾ ਹੋਇਆ। ਅਕਾਲ ਮੂਰਤ, ਉਹ ਇਹੋ ਜਿਹੀ ਹਸਤੀ ਦਾ ਮਾਲਕ ਹੈ, ਉਹਦੇ ਤੇ ਕਾਲ ਦਾ ਕੋਈ ਪ੍ਰਭਾਵ ਨਹੀਂ। ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਂਦਾ ਸਾਡੀ ਤਰ੍ਹਾਂ। ਫਿਰ ਸਵਾਲ ਪੈਦਾ ਹੁੰਦਾ ਹੈ, ਉਸ ਨੂੰ ਪੈਦਾ ਕਿਨ ਕੀਤਾ? ਮਹਾਰਾਜ ਕਹਿੰਦੇ ਸੈਭੰ, ਉਹ ਆਪਣੇ ਆਪ ਤੋਂ ਭਾਵ ਸਵਯੰ ਤੋਂ ਬਣਿਆ। ਤੇ ਐਸੇ ਪਰਮਾਤਮਾ ਦੀ ਪ੍ਰਾਪਤੀ ਕਿਵੇਂ ਹੁੰਦੀ? ਮਹਾਰਾਜ ਕਹਿੰਦੇ ਗੁਰਪ੍ਰਸਾਦ, ਗੁਰੂ ਦੀ ਕਿਰਪਾ ਸਦਕਾ।
ਮਹਾਰਾਜ ਕਹਿੰਦੇ ਜੀਉ ਡਰਤ ਹੈ ਆਪਣਾ ਕੈਸਿਉ ਕਰੀ ਪੁਕਾਰ। ਹੇ ਭਾਈ, ਇਹ ਸੰਸਾਰ ਇੱਕ ਦੁੱਖਾਂ ਦਾ ਸਮੁੰਦਰ ਹੈ ਤੇ ਇਹਨਾਂ ਦੁੱਖਾਂ ਨੂੰ ਦੇਖ ਕੇ ਮੇਰੀ ਆਤਮਾ, ਮੇਰਾ ਅੰਦਰ ਕੰਬਦਾ ਤੇ ਮੈਂ ਕਿਹਦੇ ਅੱਗੇ ਜਾ ਕੇ ਪੁਕਾਰ ਕਰਾਂ। ਸਾਧ ਸੰਗਤ ਬੇਨਤੀ ਕਰਾਂ, ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਾਨੂੰ ਦਿਲ ਤੋਂ ਅਰਦਾਸ ਕਰਨ ਦੀ ਜਾਚ ਸਿਖਾਈ। ਇਸੇ ਕਰਕੇ ਸ਼ੁਰੂਆਤ 'ਚ ਬੇਨਤੀ ਕੀਤੀ ਸੀ, ਹੁਕਮਨਾਮੇ ਨੂੰ ਇੰਨਾ ਕੁ ਪਿਆਰ ਨਾਲ ਸੁਣਨਾ ਕਿ ਸਮਝ ਆ ਜੇ ਗੁਰੂ ਨੇ ਅੱਜ ਕੀ ਮੈਸੇਜ ਦਿੱਤਾ। ਅੱਜ ਆਰੰਭਤਾ ਹੀ ਇਸ ਗੱਲ ਤੋਂ ਕੀਤੀ ਕਿ ਇਹ ਸੰਸਾਰ ਇੱਕ ਦੁੱਖਾਂ ਦਾ ਘਰ ਹੈ ਤੇ ਇਹਨਾਂ ਦੁੱਖਾਂ ਨੂੰ ਦੇਖ ਕੇ ਮੇਰੀ ਆਤਮਾ ਕੰਬਦੀ, ਮੇਰਾ ਅੰਦਰ ਡਰਦਾ ਤੇ ਮੈਂ ਫਿਰ ਇਸ ਡਰ ਨੂੰ ਦੂਰ ਕਰਨ ਵਾਸਤੇ ਕਿਹਦੇ ਅੱਗੇ ਪੁਕਾਰ ਕਰਾਂ। ਤੇ ਮਹਾਰਾਜ ਨਾਲ ਹੀ ਜਵਾਬ ਦਿੱਤਾ, ਕਹਿੰਦੇ ਦੁੱਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰੋ। ਦੁਨੀਆ ਦੇ ਲੋਕੋ, ਮੈਂ ਹੋਰ ਸਾਰੇ ਆਸਰੇ ਛੱਡ ਕੇ ਕੇਵਲ ਤਾਂ ਕੇਵਲ ਉਸ ਮਾਲਕ ਨੂੰ ਸਿਮਰਨਾ ਸ਼ੁਰੂ ਕੀਤਾ ਜਿਹੜਾ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਜਿਹੜਾ ਸਦਾ ਸਦਾ ਸਾਨੂੰ ਨਵੀਆਂ ਤੋਂ ਨਵੀਆਂ ਦਾਤਾਂ ਦੇਣ ਵਾਲਾ ਹੈ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਮੇਰਾ ਸਾਹਿਬ ਨਿਤ ਨਵਾਂ ਹੀ, ਉਹ ਨਿਤ ਸਾਨੂੰ ਨਵੀਂ ਤੋਂ ਨਵੀਂ ਦਾਤ ਦਿੰਦਾ, ਕਿਉਂਕਿ ਉਹ ਦਾਤਾਰ ਹੈ ਨਾ, ਉਹ ਨਿਤ ਸਾਨੂੰ ਦਾਤਾਂ ਦੇਣ ਵਾਲਾ। ਰਹਾਉ। ਇੱਥੇ ਰਹਾਉ ਤੇ ਵੀ ਇੱਕ ਮਿੰਟ ਰੁਕਣਾ ਚਾਹਨਾ। ਸਾਧ ਸੰਗਤ ਜਿਨ੍ਹਾਂ ਨੇ ਹੁਕਮਨਾਮੇ ਨੂੰ ਧਿਆਨ ਨਾਲ ਸੁਣਿਆ ਹੋਵੇਗਾ, ਉਹਨਾਂ ਨੇ ਇੱਕ ਚੀਜ਼ ਨੋਟ ਕੀਤੀ ਹੋਵੇਗੀ। ਆਮ ਸ਼ਬਦਾਂ 'ਚ ਇੱਕ ਵਾਰ ਰਹਾਉ ਆਉਂਦਾ, ਇਹਦੇ ਵਿੱਚ ਚਾਰ ਵਾਰ ਰਹਾਉ ਆਇਆ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਬਹੁਤ ਹੀ ਖਾਸ ਮੈਸੇਜ ਨੇ। ਰਹਾਉ ਦਾ ਮਤਲਬ ਹੁੰਦਾ ਰੁਕੋ, ਠਹਿਰੋ, ਸਮਝੋ ਤੇ ਫਿਰ ਅੱਗੇ ਤੁਰੋ। ਸੋ ਸਤਿਗੁਰਾਂ ਨੇ ਕਿੰਨੇ ਖਾਸ ਮੈਸੇਜ ਦਿੱਤੇ ਕਿ ਇੱਕ ਸ਼ਬਦ ਦੇ ਵਿੱਚ ਹੀ ਚਾਰ ਵਾਰ ਰਹਾਉ ਆ ਗਿਆ। ਇੱਕ ਹੋਰ ਆਂਦਾ ਜੀ ਸ਼ਬਦ ਜਿਹਦੇ ਵਿੱਚ ਸਤਿਗੁਰਾਂ ਨੇ ਚਾਰ ਵਾਰ ਰਹਾਉ ਦਾ ਬੰਦ ਦਿੱਤਾ, ਬੁਰੇ ਕਾਮ ਕੋ ਊਠ ਖਲੋਇਆ ਨਾਮ ਕੀ ਬੇਲਾ ਪੈ ਪੈ ਸੋਇਆ। ਉਹਦੇ ਵਿੱਚ ਵੀ ਤੁਸੀਂ ਦੇਖਿਓ ਚਾਰ ਵਾਰ ਰਹਾਉ ਦਾ ਬੰਦ ਹੈ। ਇੱਕ ਹੋਰ ਸ਼ਬਦ ਆਂਦਾ ਸਾਧ ਸੰਗਤ, ਉਹਦੇ ਵਿੱਚ ਦੋ ਵਾਰ ਰਹਾਉ ਦਾ ਸ਼ਬਦ ਆਂਦਾ। ਇਸ ਕਰਕੇ ਇਹ ਤਾਂ ਰਹਾਉ ਜ਼ਿਆਦਾ ਆਉਂਦੇ ਨੇ ਜੇ ਸ਼ਬਦ ਸਮਝੋ ਕੋਈ ਖਾਸ ਮੈਸੇਜ ਗੁਰੂ ਨੇ ਦੇਣਾ। ਮਹਾਰਾਜ ਕਹਿੰਦੇ ਅਨ ਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ। ਇਹ ਭਾਈ, ਆਖਰ ਜਿਸ ਪਰਮਾਤਮਾ ਨੇ ਸਾਨੂੰ ਦੁੱਖਾਂ ਤੋਂ ਬਚਾਉਣਾ, ਫਿਰ ਉਸੇ ਨੂੰ ਹਰ ਰੋਜ਼ ਚੇਤੇ ਕਰਨਾ ਚਾਹੀਦਾ। ਸੁਣ ਸੁਣ ਮੇਰੀ ਕਾਮਨੀ ਪਾਰ ਉਤਾਰਾ ਹੋਏ। ਮੇਰੀ ਇਹ ਜਿੰਦੇ ਸੁਣ, ਕਿੰਨੇ ਪਿਆਰ ਨਾਲ ਆਵਾਜ਼ ਮਾਰੀ ਸਾਧ ਸੰਗਤ। ਹੇ ਮੇਰੀ ਇਹ ਜਿੰਦੇ ਸੁਣ ਸੁਣ, ਉਸ ਪ੍ਰਭੂ ਪਰਮਾਤਮਾ ਦਾ ਪੱਲਾ ਪਕੜ ਕੇ ਸੰਸਾਰ ਸਾਗਰ ਤੋਂ ਪਾਰ ਹੋ ਸਕੀਦਾ। ਦਿਆਲ ਤੇਰੇ ਨਾਮ ਤਰਾਂ, ਇਹ ਮਾਲਕਾ ਮੈਨੂੰ ਸਮਝ ਆ ਗਈ ਹੈ, ਤੇਰੇ ਨਾਮ ਕਰਕੇ ਇਹ ਸੰਸਾਰ ਸਮੁੰਦਰ ਤੋਂ ਤਰਿਆ ਜਾ ਸਕਦਾ। ਸਦ ਕੁਰਬਾਨੇ ਜਾਉ, ਇਸੇ ਕਰਕੇ ਮੈਂ ਤੇਰੇ ਤੋਂ ਸਦਾ ਕੁਰਬਾਨ ਜਾਨਾ, ਸਦਾ ਸਦਕੇ ਜਾਨਾ। ਰਹਾਉ, ਇਹ ਦੂਜਾ ਰਹਾਉ ਆ ਗਿਆ।
ਸਰਬੰਗ ਸਾਚਾ ਏਕ ਹੈ, ਦੂਜਾ ਨਾਹੀ ਕੋਈ। ਹੇ ਭਾਈ, ਉਹ ਪਰਮਾਤਮਾ ਜਿਹੜਾ ਸਦੀਵ ਕਾਲੀ ਸੱਚ ਹੈ, ਉਹੀ ਹਰ ਜਗ੍ਹਾ ਤੇ ਮੌਜੂਦ ਹੈ, ਉਹਦੇ ਤੋਂ ਬਿਨਾਂ ਤੇਰੀ ਹੋਰ ਕੋਈ ਬਾਂਹ ਨਹੀਂ ਪਕੜ ਸਕਦਾ। ਤਾਂ ਕੀ ਸੇਵਾ ਸੋ ਕਰੇ ਜਾਂ ਕੋ ਨਦਰ ਕਰੇ। ਪਰ ਕੀ ਕਰੀਏ, ਉਹਦੀ ਸੇਵਾ, ਉਹਦੀ ਬੰਦਗੀ, ਉਹਦੀ ਇਬਾਦਤ ਉਹੀ ਕਰ ਸਕਦਾ ਜਿਸ ਤੇ ਉਸ ਮਾਲਕ ਦੀ ਨਜ਼ਰ ਹੋਵੇ। ਤੁਧ ਬਾਝ ਪਿਆਰੇ ਕੇਵ ਰਹਾ। ਇਹ ਮਾਲਕਾ, ਤੇਰੇ ਤੋਂ ਬਗੈਰ ਮੈਂ ਕਿਵੇਂ ਰਹਿ ਸਕਦਾ, ਤੇਰੇ ਤੋਂ ਬਗੈਰ ਮੇਰਾ ਕਿਵੇਂ ਛੁਟਕਾਰਾ ਹੋ ਸਕਦਾ? ਇਸ ਕਰਕੇ ਮੇਰੀ ਇੱਕ ਅਰਦਾਸ ਹੈ, ਸਾ ਵਡਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ। ਮੈਨੂੰ ਇਹੋ ਜਿਹੀ ਵਡਿਆਈ ਬਖਸ਼, ਮੇਰੀ ਝੋਲੀ 'ਚ ਇਹੋ ਜਿਹੀ ਦਾਤ ਪਾ ਜਿਹਦੇ ਕਰਕੇ ਮੈਂ ਸਦਾ ਵਾਸਤੇ ਤੇਰੇ ਨਾਮ ਦੇ ਨਾਲ ਜੁੜਿਆ ਰਹਾਂ। ਦੂਜਾ ਨਾਹੀ ਕੋਇ ਜਿਸ ਆਗੈ ਪਿਆਰੇ ਜਾਏ ਕਹਾਂ। ਕਿਉਂਕਿ ਤੇਰੇ ਤੋਂ ਬਿਨਾਂ ਹੋਰ ਕੋਈ ਦੂਜੀ ਜਗ੍ਹਾ ਨਹੀਂ ਜਿੱਥੇ ਜਾ ਕੇ ਮੈਂ ਪੁਕਾਰ ਕਰਾਂ, ਜਿੱਥੇ ਜਾ ਕੇ ਮੈਂ ਫਰਿਆਦ ਕਰਾਂ। ਤੁਸੀਂ ਮਹਿਸੂਸ ਕਰਦੇ ਹੋਵੋਗੇ ਸਾਧ ਸੰਗਤ, ਇਹੋ ਜਿਹੇ ਸ਼ਬਦ ਜਿਹੜੇ ਨਾ, ਇਹ ਲੰਬੇਰਾ ਸ਼ਬਦ ਜਿਹੜਾ ਸਮਾਂ ਉਹ ਮੰਗਦੇ ਨੇ, ਸਿਰਫ ਅੱਖਰੀ ਅਰਥ ਕਰ ਰਿਹਾ। ਮਰ ਕਹਿੰਦੇ ਦੂਜਾ ਨਾਹੀ ਕੋਈ ਜਿਸ ਆਗੈ ਪਿਆਰੇ ਜਾਏ ਕਹਾਂ ਰਹਾਉ। ਇਹ ਤੀਜਾ ਰਹਾਉ ਆ ਗਿਆ। ਸੇਵੀ ਸਾਹਿਬ ਆਪਣਾ ਅਵਰ ਨਾ ਜਾਚੋ ਕੋਈ। ਉਹ ਦੁਨੀਆ ਦੇ ਲੋਕੋ, ਮੈਂ ਕੇਵਲ ਇੱਕ ਪਰਮਾਤਮਾ ਦਾ ਸਿਮਰਨ ਕਰਦਾ, ਇੱਕ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਅੱਗੇ ਮੈਂ ਆਪਣੀ ਝੋਲੀ ਨਹੀਂ ਅੜਦਾ। ਨਾਨਕ ਤਾਂ ਕਾ ਦਾਸ ਹੈ ਬਿੰਦ ਬਿੰਦ ਚੁੱਕ ਚੁੱਕ ਹੋਏ। ਇਸੇ ਕਰਕੇ ਮੈਂ ਉਸ ਮਾਲਕ ਦਾ ਸੇਵਕ ਬਣ ਗਿਆ ਤੇ ਉਸੇ ਤੋਂ ਮੈਂ ਖਿੰਨ ਖਿੰਨ ਕੁਰਬਾਨ ਜਾਂਦਾ, ਸਦਕੇ ਜਾਣਾ। ਸਾਹਿਬ ਤੇਰੇ ਨਾਮ ਬਿਟੋਂ ਬਿੰਦ ਬਿੰਦ ਚੁੱਕ ਚੁੱਕ ਹੋਏ। ਮਾਲਕਾ, ਜੇ ਮੈਂ ਤੇਰੇ ਤੋਂ ਖਿੰਨ ਖਿੰਨ ਸਦਕੇ ਜਾਣਾ ਤੇ ਤੇਰੇ ਨਾਮ ਤੋਂ ਵੀ ਖਿੰਨ ਖਿੰਨ ਕੁਰਬਾਨ ਜਾਣਾ, ਖਿੰਨ ਖਿੰਨ ਸਦਕੇ ਜਾਣਾ। ਰਹਾਉ, ਇਹ ਆਖਰੀ ਰਹਾਉ ਦਾ ਬੰਦ ਹੀ, ਚਾਰ ਰਹਾਉ ਇਸ ਪਾਵਨ ਸ਼ਬਦ ਦੇ ਅੰਦਰ। ਫਿਰ ਬੇਨਤੀ ਕਰਦਿਆਂ ਕਿੰਨਾ ਖਾਸ ਹੁਕਮ ਹੋਵੇਗਾ, ਕਿੰਨਾ ਜ਼ਰੂਰੀ ਹੁਕਮ ਨੇ, ਇੱਕ ਇੱਕ ਪੰਕਤੀ ਪੜ੍ਹਨ ਵਾਲੀ, ਵਿਚਾਰਨ ਵਾਲੀ ਤੇ ਕਮਾਉਣ ਵਾਲੀ, ਕਿਤੇ ਸਾਡੇ ਜੀਵਨ ਦਾ ਬੇੜਾ ਪਾਰ ਹੋ ਜਾਏ। ਸੋ ਆਓ ਸਾਧ ਸੰਗਤ, ਅਗਲਾ ਦੀਵਾਨ ਆਪ ਜੀ ਸਾਰੇ ਜਾਣਦੇ ਹੋ ਕਿ ਗੁਰੂ ਰਾਮਦਾਸ ਮਹਾਰਾਜ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਰੱਖਿਆ ਹੈ। ਸੋ ਅਗਲਾ ਪ੍ਰੋਗਰਾਮ ਦਾ ਵੇਰਵਾ ਸਤਿਕਾਰਯੋਗ ਪ੍ਰਧਾਨ ਸਾਹਿਬ ਜੀ ਆਪ ਦੇ ਸਾਹਮਣੇ ਰੱਖਣਗੇ। ਇਤਨੇ ਕੁ ਬੇਨਤੀਆਂ ਪ੍ਰਵਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।